कितनी है सारी?
ਨਮਸਕਾਰ ਜੀ, ਮੇਰਾ ਨਾਮ ਡਾਕਟਰ ਪ੍ਰਿੰਸ ਕੁਮਾਰ ਗਰਗ ਹੈ। ਮੈਂ ਅਤੇ ਡਾਕਟਰ ਰਿਤਿਕਾ ਬਾਂਸਲ ਨੇ, ਜੋ ਕਿ ਡੀਐਮ ਨੈਫਰੋਲੋਜੀ ਨੇ, ਕਿਡਨੀ ਦੇ ਸਪੈਸ਼ਲਿਸਟ ਨੇ, ਮੈਂ ਹਾਰਟ ਦਾ ਸਪੈਸ਼ਲਿਸਟ ਹਾਂ। ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਅੱਜ ਤਲਵੰਡੀ ਸਾਬੋ ਖਾਲਸਾ ਸਕੂਲ ਵਿਖੇ ਕੈਂਪ ਲਗਾਇਆ, ਜਿਸ ਵਿੱਚ ਅਸੀਂ ਫ੍ਰੀ ਚੈੱਕਅਪ ਕਰ ਰਹੇ ਹਾਂ, ਫ੍ਰੀ ECG ਕਰ ਰਹੇ ਹਾਂ, ਫ੍ਰੀ ਲੋੜਵੰਦਾਂ ਨੂੰ ਦਵਾਈਆਂ ਵੀ ਦੇ ਰਹੇ ਹਾਂ ਅਤੇ ਬਲੱਡ ਸੈਂਪਲਿੰਗ ਵੀ, ਜਿਵੇਂ ਕਿ ਥਾਇਰਾਇਡ ਜਾਂ HbA1c, 3 ਮਹੀਨੇ ਸ਼ੂਗਰ ਦਾ ਸੈਂਪਲ ਹੈ, ਉਹ ਵੀ ਫ੍ਰੀ ਕਰ ਰਹੇ ਹਾਂ। ਤਾਂ ਸਾਡੇ ਕੋਲੋਂ ਤਕਰੀਬਨ ਸਾਰੇ ਤਰ੍ਹਾਂ ਦੇ ਮਰੀਜ਼ ਆ ਰਹੇ ਨੇ, ਜਿਹਦੇ ਵਿੱਚ ਜ਼ਿਆਦਾਤਰ ਮੇਨਲੀ ਹਾਰਟ ਦੇ ਨੇ ਤੇ ਕਿਡਨੀ ਦੇ ਸੰਬੰਧੀ ਨੇ।
ਕਿਸ ਤਰ੍ਹਾਂ ਦੀ ਪ੍ਰੋਬਲਮ ਆ ਰਹੀਆਂ ਨੇ ਡਾਕਟਰ ਸਾਹਿਬ? ਕੀ ਕਾਰਨ ਨੇ ਜ਼ਿਆਦਾ ਜਿਹੜੀਆਂ ਆ ਰਹੀਆਂ ਨੇ ਹਾਰਟ ਦੀਆਂ ਲੋਕਾਂ ਨੂੰ?
ਦੇਖੋ, ਜ਼ਿਆਦਾ ਦਿੱਕਤਾਂ ਤਾਂ ਜੋ ਅੱਜ ਕੱਲ੍ਹ ਹਾਰਟ ਦੇ ਵਿੱਚ ਆ ਰਹੀਆਂ ਨੇ, ਆਪਣਾ ਰਹਿਣਾ ਸਹਿਣਾ, ਖਾਣਾ ਪੀਣਾ ਇਸ ਤਰ੍ਹਾਂ ਦਾ ਹੈ, ਵਰਕਆਊਟ ਜ਼ਿਆਦਾ ਨਹੀਂ ਕਰਨਾ ਹੈ, ਸਮੋਕਿੰਗ ਕਰਨਾ ਜਾਂ ਫੈਮਿਲੀਜ਼ ਦੇ ਵਿੱਚ ਕਈ ਵਾਰ ਜੈਨੇਟਿਕਲੀ ਹੁੰਦਾ ਹੈ। ਇਹ ਸਾਰੇ ਫੈਕਟਰਸ ਇਕੱਠੇ ਰਲ ਕੇ ਹੀ ਬੀਪੀ ਦੀ ਦਵਾਈ ਨਹੀਂ ਲੈਣਾ ਜਾਂ ਬੀਪੀ ਨੂੰ ਕੰਟਰੋਲ 'ਚ ਨਹੀਂ ਰੱਖਣਾ, ਸ਼ੂਗਰ ਦਾ ਪਰਹੇਜ਼ ਨਹੀਂ ਕਰਨਾ, ਤਾਂ ਇਹ ਸਾਰੇ ਫੈਕਟਰਸ ਇਕੱਠੇ ਹੋ ਕੇ ਹੀ ਸਾਰੇ ਪ੍ਰਮੋਟ ਕਰਦੇ ਨੇ।
ਮੈਂ ਡਾਕਟਰ ਰਿਤਿਕਾ ਬੰਸਲ, ਮੈਂ ਡੀਐਮ ਨੈਫਰੋਲੋਜਿਸਟ ਹਾਂ ਤੇ ਕ੍ਰਿਸਟਲ ਹੈਲਥ ਕੇਅਰ ਬਠਿੰਡਾ ਵਿਖੇ ਕੰਮ ਕਰਦੀ ਹਾਂ। ਅੱਜ ਅਸੀਂ ਤਲਵੰਡੀ ਸਾਬੋ ਵਿਖੇ ਸ਼ਹੀਦ ਭਗਤ ਸਿੰਘ ਜੀ ਦੇ ਜਨਮੋਤਸਵ ਨੂੰ ਸਮਰਪਿਤ ਇੱਥੇ ਹਾਰਟ ਤੇ ਕਿਡਨੀ ਦਾ ਫ੍ਰੀ ਹੈਲਥ ਚੈੱਕਅਪ ਕੈਂਪ ਲਗਾਇਆ ਹੈ। ਹਾਰਟ ਦੇ ਡਾਕਟਰ ਸਾਹਿਬ ਡਾਕਟਰ ਪ੍ਰਿੰਸ ਕੁਮਾਰ ਗਰਗ, ਜੋ ਕਿ ਡੀਐਮ ਕਾਰਡੀਓਲੋਜਿਸਟ ਹਨ। ਇੱਥੇ ਅਸੀਂ ਕਿਡਨੀ ਤੇ ਹਾਰਟ ਦੀ ਦਿੱਕਤ ਸੰਬੰਧੀ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਹਾਂ ਤੇ ਉਹਨਾਂ ਨੂੰ ਲੋੜੀਂਦਾ ਸਲਾਹ ਤੇ ਟੈਸਟ ਤੇ ਜੋ ਵੀ ਦਵਾਈਆਂ ਦੇ ਸਕਦੇ ਹਾਂ, ਉਹ ਫ੍ਰੀ ਦੇ ਵਿੱਚ ਦੇ ਰਹੇ ਹਾਂ।
ਹਾਂਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਖੂਨਦਾਨ ਕੈਂਪ ਦੇ?
ਅਸੀਂ ਅੱਜ ਮਾਲਵਾ ਵੈਲਫੇਅਰ ਕਲੱਬ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਮੁਫਤ ਮੈਡੀਕਲ ਚੈੱਕਅਪ ਕੈਂਪ ਅਤੇ ਖੂਨਦਾਨ ਕੈਂਪ ਲਾ ਰਹੇ ਹਾਂ। ਸ਼ਹੀਦਾਂ ਨੂੰ ਯਾਦ ਕਰਨ ਦਾ, ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਦਾ ਅਸੀਂ ਇੱਕ ਵਧੀਆ ਸਮਾਜ ਸੇਵਾ ਦਾ ਤਰੀਕਾ ਲੱਭਿਆ ਕਿ ਅਸੀਂ ਖੂਨਦਾਨ ਕਰਕੇ ਅਤੇ ਲੋੜਵੰਦ ਲੋਕ ਜਿਹੜੇ ਮਰੀਜ਼ ਨੇ, ਉਹਨਾਂ ਦਾ ਫ੍ਰੀ ਚੈੱਕਅਪ, ਫ੍ਰੀ ਦਵਾਈਆਂ, ਫ੍ਰੀ ਟੈਸਟ ਕਰਕੇ ਅਸੀਂ ਸਮਾਜ ਸੇਵਾ ਦੇ ਵਿੱਚ ਸ਼ਹੀਦਾਂ ਦੇ ਜਨਮ ਦਿਨ ਨੂੰ ਯਾਦ ਕਰਕੇ, ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹੋਏ ਅਸੀਂ ਅੱਜ ਇਹ ਸੇਵਾ ਦਾ ਕੰਮ ਕਰ ਰਹੇ ਹਾਂ। ਤੇ ਮੈਂ ਆਮ ਲੋਕਾਂ ਨੂੰ, ਕਲੱਬਾਂ ਨੂੰ, ਦੂਸਰਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਸਾਡੇ ਸ਼ਹੀਦਾਂ ਕਰਕੇ, ਜਿਨ੍ਹਾਂ ਕਰਕੇ ਅਸੀਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਹਨਾਂ ਦੀ ਯਾਦ ਨੂੰ ਸਾਨੂੰ ਤਾਜ਼ਾ ਰੱਖਣ ਦੇ ਲਈ ਕੋਈ ਨਾ ਕੋਈ ਸਮਾਜ ਸੇਵਾ ਦੇ ਕੰਮ ਸਾਨੂੰ ਜ਼ਰੂਰ ਕਰਨੇ ਚਾਹੀਦੇ ਆ।
ਬਲੱਡ ਡੋਨੇਟ ਕਰਦੇ ਇਹ ਵੀਡੀਓ ਬਣਾਉਣੀ ਤੁਸੀਂ? ਅੱਛਾ।
ਸ਼ਹੀਦ ਭਗਤ ਸਿੰਘ ਦੇ 117ਵੇਂ ਜਨਮ ਦਿਨ ਨੂੰ ਸਮਰਪਿਤ ਮਾਲਵਾ ਵੈਲਫੇਅਰ ਕਲੱਬ ਤਲਵੰਡੀ ਸਾਬੋ ਵੱਲੋਂ ਬਹੁਤ ਹੀ ਵਧੀਆ ਇਹ ਉੱਦਮ ਕੀਤਾ ਗਿਆ ਹੈ। ਇਹ ਸੱਚੀ ਸ਼ਰਧਾਂਜਲੀ ਦਿੱਤੀ ਗਈ ਹੈ ਸਾਡੇ ਮਹਾਨ ਸ਼ਹੀਦ ਸਰਦਾਰ ਭਗਤ ਸਿੰਘ ਜੀ ਨੂੰ। ਉਹਨਾਂ ਦੇ ਜਨਮ ਦਿਨ ਦੇ ਦਿਹਾੜੇ ਤੇ ਅੱਜ ਤਲਵੰਡੀ ਸਾਬੋ ਵਿਖੇ ਮੈਡੀਕਲ ਚੈੱਕਅਪ ਤੇ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ ਹੈ। ਮੈਂ ਸਾਰੇ ਕਲੱਬ ਨੂੰ, ਉਹਨਾਂ ਦੇ ਪ੍ਰਧਾਨ ਸਾਹਿਬਾਨ ਨੂੰ ਵਧਾਈ ਦਿੰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਖੂਨਦਾਨ ਨਾਲ ਜਿਹੜਾ ਇਹਨੂੰ ਮਹਾਂਦਾਨ ਕਿਹਾ ਗਿਆ ਹੈ। ਮਹਾਂਦਾਨ ਇਸੇ ਕਰਕੇ ਕਿਹਾ ਗਿਆ ਕਿ ਇੱਕ ਯੂਨਿਟ ਇੱਕ ਬੰਦੇ ਦੀ ਜਾਨ ਬਚਾਉਂਦੀ ਹੈ। ਸੋ ਬਹੁਤ ਵੱਡਾ ਉੱਦਮ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਸਾਰੇ ਕਲੱਬ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਜਿਹੜੇ ਵੱਧ ਚੜ੍ਹ ਕੇ ਇਹ 'ਚ ਹਿੱਸਾ ਲੈ ਰਹੇ ਨੇ। ਸੋ ਸਾਰਿਆਂ ਦਾ, ਡਾਕਟਰ ਸਾਹਿਬ ਦਾ, ਬਲੱਡ ਬੈਂਕ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.
ਜਿਵੇਂ ਪਿੰਡਾਂ ਦੇ ਵਿੱਚ ਜਿਹੜੇ ਕਲੱਬ ਹੈ ਉਹ ਡੈੱਡ ਹੁੰਦੇ ਜਾ ਰਹੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਕਿ ਉਹ ਕਲੱਬ ਹੈ ਜਿਹੜੇ ਦੁਬਾਰੇ?
ਸਰ, ਇਹਦੇ ਨਾਲ ਕੁਛ ਰੀਜਨ ਬਣੇ ਸੀ। ਕਲੱਬ ਨਾ ਅਸਲ 'ਚ ਇੱਕ ਵਾਰੀ ਕੰਮ ਛੱਡ ਗਏ ਸੀ, ਉਹ ਜ਼ਿਆਦੇ ਪੋਲੀਟੀਕਲ ਪਾਸੇ ਆ ਗਏ ਸੀ ਸੇਵਾ ਵਾਲੇ ਪਾਸੇ ਤੋਂ। ਉਹ ਹੌਲੀ ਹੌਲੀ ਵਾਪਸ ਆ ਰਹੇ ਨੇ, ਜੁੜ ਰਹੇ ਨੇ। ਹੁਣ ਅਸੀਂ ਐਤਕੀਂ ਇਹ ਕੋਸ਼ਿਸ਼ ਕਰਾਂਗੇ ਕਿ ਜਿੱਥੇ ਕਲੱਬ ਡੈੱਡ ਨੇ ਉੱਥੇ ਨਵੇਂ ਕਲੱਬ ਬਣਾਵਾਂਗੇ ਤੇ ਉਹਨਾਂ ਨੂੰ ਸਮਾਜ ਸੇਵਾ ਲਈ ਤਿਆਰ ਕਰਾਂਗੇ।
ਅੱਜ ਮੈਂ Doctor Ritika, as blood bank incharge, Civil Hospital Bathinda ਤੋਂ ਆਪਣੀ ਟੀਮ ਦੇ ਨਾਲ ਤਲਵੰਡੀ ਸਾਬੋ ਮਾਲਵਾ ਵੈਲਫੇਅਰ ਦੀ ਹੈਲਪ ਨਾਲ ਖੂਨਦਾਨ ਕੈਂਪ ਲਗਾਉਣ ਆਈ ਹੋਈ ਹਾਂ। ਇੱਥੇ ਡੋਨਰਸ ਬੜੇ ਉਤਸ਼ਾਹ ਨਾਲ ਆਪਦਾ ਖੂਨਦਾਨ ਕਰਨ ਆ ਰਹੇ ਹੈ। ਇਹ ਜਿਹੜਾ ਬਲੱਡ ਹੈ, ਇਹ ਆਪਣੇ ਲੋੜਵੰਦ ਜਿਹੜੇ ਥੈਲੇਸੀਮੀਆ ਦੇ ਬੱਚੇ ਹੈ, ਜਿਨ੍ਹਾਂ ਨੂੰ ਮਹੀਨੇ ਦੇ ਵਿੱਚ ਦੋ ਬਲੱਡ ਯੂਨਿਟਸ ਲਗਾਉਣੇ ਪੈਂਦੇ ਹੈ, ਕੈਂਸਰ ਦੇ ਮਰੀਜ਼ ਔਰ ਆਪਣੇ ਡਾਇਲਿਸਿਸ ਦੇ ਪੇਸ਼ੈਂਟਸ, ਅਨੀਮੀਆ ਵਾਲੀਆਂ ਫੀਮੇਲਸ ਜਿਹੜੀਆਂ ANC patients ਹੁੰਦੀਆਂ ਅਤੇ ਰੋਡ ਟ੍ਰੈਫਿਕ ਐਕਸੀਡੈਂਟ ਵਾਲੇ ਕੇਸਸ ਵਾਸਤੇ ਅਸੀਂ ਇਹ ਬਲੱਡ ਯੂਜ਼ ਕਰਦੇ ਹਾਂ। ਸਾਡੇ ਕੋਲੇ ਹਮੇਸ਼ਾ ਬਲੱਡ ਬੈਂਕ ਦੇ ਵਿੱਚ ਸ਼ਾਰਟੇਜ ਰਹਿੰਦੀ ਹੈ, ਕਿਉਂਕਿ ਬਲੱਡ ਬਹੁਤ ਜ਼ਿਆਦਾ ਤਾਦਾਦ ਵਿੱਚ ਯੂਜ਼ ਹੁੰਦਾ ਹੈ। ਮੈਂ ਇਹੀ ਨੌਜਵਾਨਾਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਸਰਕਾਰੀ ਬਲੱਡ ਬੈਂਕਾਂ ਦੇ ਵਿੱਚ ਜਾ ਕੇ ਖੂਨਦਾਨ ਕਰੋ, ਤਾਂ ਜੋ ਲੋੜਵੰਦਾਂ ਨੂੰ ਆਪਣੀ ਇਸ ਸੇਵਾ ਦਾ ਮੌਕਾ ਮਿਲ ਸਕੇ।
ਆਮ ਨੌਜਵਾਨ ਇਹ ਚੀਜ਼ ਤੋਂ ਡਰ ਜਾਂਦੇ ਆ ਜੀ ਵੀ ਖੂਨ ਕਢਾਉਣ ਨਾਲ ਚੱਕਰ ਆਉਂਦੇ ਆ ਜਾਂ ਬਾਅਦ ਵਿੱਚ ਖੂਨ ਨਹੀਂ ਬਣਦਾ, ਉਹਦੇ ਬਾਰੇ ਕੀ ਹੈ?
ਇੱਦਾਂ ਦੀ ਕੋਈ ਗੱਲ ਨਹੀਂ ਹੈ, ਇਹ ਸਾਰੀਆਂ ਆਪਣੀਆਂ ਮਿਸਅੰਡਰਸਟੈਂਡਿੰਗਸ ਹੈ। ਇਹ ਆਪਾਂ ਗੱਲ ਕਰਕੇ ਇਹਨਾਂ ਬਾਰੇ ਗੱਲ ਕਰ ਸਕਦੇ ਹਾਂ। ਔਰ ਜੇ ਆਪਾਂ ਫਲੂਇਡਸ ਦੀ ਇਨਟੇਕ ਵਧੀਆ ਰੱਖੀਏ, ਖਾਣਾ ਪੀਣਾ ਆਪਣਾ ਵਧੀਆ ਰਵੇ, ਕੁਝ ਕੁ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ, ਉਹ ਅਗਰ ਆਪਾਂ ਕਰੀਏ ਤਾਂ ਆਪਣੀ ਬਾਡੀ ਦੇ ਵਿੱਚ ਕਦੇ ਵੀ ਖੂਨ ਦੀ ਕਮੀ ਨਹੀਂ ਹੋਏਗੀ, ਬਲਕਿ ਜਿੰਨਾ ਜ਼ਿਆਦਾ ਆਪਾਂ ਖੂਨਦਾਨ ਕਰਾਂਗੇ, ਉਨਾ ਆਪਣੀ ਬਾਡੀ ਦੇ ਵਿੱਚ ਫਰੈਸ਼ ਬਲੱਡ ਬਣੇਗਾ, ਆਪਾਂ ਨੂੰ ਹਾਰਟ ਦੀਆਂ ਪ੍ਰੋਬਲਮਸ ਔਰ ਕਈ ਹੋਰ ਬਿਮਾਰੀਆਂ ਲੱਗਣ ਦੇ ਚਾਂਸਸ ਘੱਟ ਜਾਣਗੇ।